ਗੜ੍ਹਸ਼ੰਕਰ ਦੇ ਪਿੰਡ ਪੱਖੋਵਾਲ ਵਿੱਚ ਪਿੰਡ ਦੇ ਬਾਹਰ-ਬਾਹਰ ਇੱਕ ਜ਼ਿਮੀਂਦਾਰ ਦੀ ਹਵੇਲੀ ਉੱਤੇ ਅਣਪਛਾਤੇ ਹਮਲਾਵਰਾਂ ਵੱਲੋਂ ਇੱਕ ਜ਼ਿਮੀਂਦਾਰ ਦੀ ਹਵੇਲੀ ਵਿੱਚ ਦਾਖਲ ਹੋ ਕੇ ਸੁੱਤੇ ਪਏ ਪ੍ਰਵਾਸੀ ਮਜ਼ਦੂਰ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ ਤੇ ਉਸ ਦੀਆਂ ਲੱਤਾਂ ਬਾਹਾਂ ਤੱਕ ਤੋੜ ਦਿੱਤੀਆਂ ਗਈਆਂ। ਇਸ ਮੌਕੇ ਹਵੇਲੀ ਦੇ ਮਾਲਕ ਗੁਰਨੇਕ ਸਿੰਘ ਗੋਗੀ ਹਵੇਲੀ ਦੇ ਅੰਦਰ ਕਮਰੇ ਵਿੱਚ ਸੁੱਤੇ ਪਏ ਸਨ। ਇਸ ਮੌਕੇ ਜ਼ਿਮੀਂਦਾਰ ਗੁਰਨੇਕ ਸਿੰਘ ਵੱਲੋਂ ਫੋਨ ਕਰਕੇ ਪਿੰਡ ਤੋਂ ਆਪਣਾ ਭਾਈਚਾਰੇ ਦੇ ਵਿਅਕਤੀਆਂ ਨੂੰ ਬੁਲਾਉਣ ਤੇ ਉਕਤ ਹਮਲਾਵਰ ਹਵੇਲੀ ਤੋਂ ਲਲਕਾਰੇ ਮਾਰਦੇ ਹੋਏ ਫਰਾਰ ਹੋ ਗਏ, ਪਰ ਇਸ ਦੌਰਾਨ ਉਹਨਾਂ ਦਾ ਪਿਸਤੌਲ ਡਿੱਗ ਪਿਆ। ਇਸ ਬਾਰੇ ਗੱਲਬਾਤ ਕਰਦਿਆਂ ਜ਼ਿਮੀਂਦਾਰ ਗੁਰਨੇਕ ਸਿੰਘ ਗੋਗੀ ਪੁੱਤਰ ਜਰਨੈਲ ਸਿੰਘ ਅਤੇ ਪਿੰਡ ਦੇ ਸਰਪੰਚ ਰੇਸ਼ਮ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਹਵੇਲੀ ਪਿੰਡ ਦੇ ਬਾਹਰ ਖੇਤਾਂ ਵਿੱਚ ਹੈ। ਉਹਨਾਂ ਕਿਹਾ ਕਿ ਉਸ ਦਾ ਪ੍ਰਵਾਸੀ ਨੌਕਰ ਹਵੇਲੀ ਵਿੱਚ ਸੁੱਤਾ ਪਿਆ ਸੀ ਤੇ 5 ਤੋਂ 7 ਦੀ ਗਿਣਤੀ ਵਿੱਚ ਆਏ ਅਣਪਛਾਤੇ ਵਿਅਕਤੀ ਹਵੇਲੀ ਅੰਦਰ ਦਾਖਲ ਹੋ ਗਏ ਤੇ ਬਰਾਂਡੇ ਵਿੱਚ ਸੁੱਤੇ ਪਏ ਮਜ਼ਦੂਰ ਰਾਜੂ ਤੇ ਹਮਲਾ ਕਰ ਦਿੱਤਾ। ਉਹਨਾਂ ਦੱਸਿਆ ਕਿ ਇਸ ਵਾਰਦਾਤ ਤੋਂ ਬਾਅਦ ਉਹਨਾਂ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਅਸੀਂ ਰਾਤ ਰੋਟੀ ਖਾ ਕੇ ਹਟੇ ਜੀ। ਇਹ ਮੁੰਡਾ ਬਾਹਰ ਪੈ ਗਿਆ ਤਾਂ ਮੈਂ ਅੰਦਰ ਪੈ ਗਿਆ। 9 ਵਜੇ ਬੰਦੇ ਆਏ, ਉਹਨੇ ਇਹਨੂੰ ਆਂਦੇ ਨੂੰ ਨੱਪ ਲਿਆ ਜੀ। ਉਹ ਤੋਂ ਬਾਅਦ ਫਿਰ ਆ ਦਰਵਾਜ਼ੇ ਵੱਢਣੇ ਸ਼ੁਰੂ ਕਰ ਦਿੱਤੇ। ਦਰਵਾਜ਼ੇ ਵੱਢਣ ਤੋਂ ਬਾਅਦ ਫਿਰ ਮੈਨੂੰ ਵੀ ਗਾਲਾਂ ਕੱਢੀਆਂ, ਬਾਹਰ ਨਿਕਲ, ਐਂ ਕਰ, ਉਹ ਕਰ। ਮੈਂ ਪਿੰਡ ਨੂੰ ਫੋਨ ਕੀਤੇ, ਜਦ ਮੁੰਡੇ ਦਾ ਫੋਨ ਆਇਆ, ਕਹਿੰਦੇ ਅਸੀਂ ਆ ਗਏ ਚਾਚਾ। ਮੈਂ ਕਿਹਾ ਛੇਤੀ ਆਓ। ਜਦੇ ਉਹ ਭੱਜ ਲਏ। ਤਿੰਨ ਬੰਦੇ, ਦੋ ਤਿੰਨ ਅਣਪਛਾਤੇ ਸੀਗੇ ਨਾਲ, ਪੰਜ ਛੇ ਬੰਦੇ ਸੀਗੇ ਜੀ।
ਉਹਨਾਂ ਕੋਲ ਹਥਿਆਰ ਵੀ ਸੀਗੇ?
ਹਥਿਆਰ ਰਿਵਾਲਵਰ ਉਹਨਾਂ ਦਾ ਮਿਲਿਆ ਜੀ, ਥਾਣੇਦਾਰ ਨੂੰ ਦਿੱਤਾ ਅਸੀਂ। ਰਿਵਾਲਵਰ, ਗੋਲੀਆਂ ਐਨ ਫੁੱਲ ਕੀਤਾ ਆ ਸਾ ਜੀ।
ਫਾਇਰ ਤਾਂ ਨਹੀਂ ਕੀਤੇ ਇੱਥੇ ਫਾਇਰ?
ਨਾ ਨਾ, ਫਾਇਰ ਨਹੀਂ ਕੋਈ ਵੀ ਕੀਤਾ। ਉਹ ਡਿੱਗੇ ਪਿਆ ਜੀ ਉਹਨਾਂ ਦੇ, ਇਹਨੂੰ ਕੁੱਟਦੇ ਕੁੱਟਦੇ ਤੇ ਡਿੱਗ ਪਿਆ ਉਹ ਮੋਬਾਈਲ, ਦੂਆ ਪਿਸਤੌਲ।
ਉਹਦਾ ਕੀ ਮੰਗ ਕਰਦੇ ਸੀਗੇ ਉਹ?
ਕੋਈ ਮੰਗ ਨਹੀਂ ਕੀਤੀ। ਉਹ ਤਾਂ ਆਂਦੇ ਬਾ ਥਾਪੜਾ ਫੇਰ ਨੱਪ।
ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ, ਉਹ ਤਾਂ ਧਮਕੀਆਂ ਦਿੰਦੇ ਸੀ ਵੀ ਤੂੰ ਬਾਹਰ ਨਿਕਲ, ਗੋਲੀਆਂ ਲੰਘਾਣੀਆਂ ਤੇਰੇ। ਹਾਂਜੀ।
ਜੀ, ਮੈਂ ਸਤਨਾਮ ਸਿੰਘ, ਪਿੰਡ ਪੱਖੋਵਾਲ ਸਰਪੰਚ ਜੀ। ਤੇ ਇਹਨਾਂ ਦਾ ਫੋਨ ਆਇਆ, ਕਹਿੰਦੇ ਵੀ ਸਾਡੇ ਮੋਟਰ ਤੇ ਗੋਗੀ ਜਰਨੈਲ ਪਿੰਡ ਪੱਖੋਵਾਲ, ਬਾਹਰਲੇ ਪਾਸੇ ਡੇਰਾ ਆ ਇਹਨਾਂ ਦਾ ਜੀ। ਮੈਨੂੰ ਫੋਨ ਆਇਆ, ਕਹਿੰਦੇ ਇੱਦਾਂ ਵਾਰਦਾਤ ਹੋ ਗਈ। ਜਦੋਂ ਮੈਂ ਆਇਆ ਤਾਂ ਫਿਰ ਮੈਂ ਦੇਖਿਆ ਬਈ ਇਹ ਅਸੀਂ ਇਹਨਾਂ ਦਾ ਬਹੁਤ ਉਹਦੇ ਸੱਟਾਂ ਵਗੈਰਾ ਲੱਗੀਆਂ ਸੀਗੀਆਂ ਜੀ। ਤੇ ਇਹ ਦੱਸਦੇ ਆ ਵੀ 9 ਕੁ ਵਜੇ ਦੇ ਕਰੀਬ ਨਾ ਜੀ ਵੀ ਸਾਡੇ ਇੱਥੇ ਹਮਲਾ ਹੋਇਆ, ਸਾਡਾ ਗੇਟ ਵੀ ਵੱਢਿਆ ਗਿਆ। ਤੇ ਹੋਰ ਅਸੀਂ ਆ ਸਾਰੇ ਫਿਰ ਪਿੰਡ ਦੇ ਸਾਰੇ ਬੰਦੇ ਤਕਰੀਬਨ, ਜਦ ਮੈਂ ਆਇਆ ਸਾਰੇ ਆਏ ਹੋਏ ਸੀਗੇ ਪਿੰਡ ਦੇ, ਪੱਖੋਵਾਲ ਦੇ ਬੰਦੇ ਜੀ। ਤਾਂ ਇਹ ਬਹੁਤ ਮਾੜੀ ਘਟਨਾ ਹੋਈ ਆ ਜੀ, ਬਹੁਤ ਮੰਦਭਾਗੀ ਆ ਜੀ। ਅਸੀਂ ਇਹਦੀ ਬਹੁਤ ਨਿੰਦਾ ਕਰਦੇ, ਮਤਲਬ ਬਹੁਤ ਮਾੜੀ ਗੱਲ ਵਾ। ਜੇ ਕਿਤੇ ਬਾਹਰ ਹੁੰਦਾ ਤਾਂ ਬੰਦਾ ਸਾਡਾ ਮਾਰਿਆ ਜਾਣਾ ਸੀਗਾ ਜੀ। ਬਹੁਤ ਮਾੜੀ ਗੱਲ ਵਾ ਜੀ। ਜਿਹੜੇ ਵੀ ਕੋਈ ਦੋਸ਼ੀ ਆ, ਅਸੀਂ ਕਹਿੰਦੇ ਜੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹ ਬਹੁਤ ਮਾੜੀ ਗੱਲ ਵਾ ਜੀ, ਬਹੁਤ ਜਾਣੀ ਗਲਤ ਕੰਮ ਹੋਇਆ ਜੀ ਇਹ।
ਉਧਰ ਥਾਣਾ ਮਾਲਪੁਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਕਿਹਾ ਕਿ ਵਾਰਦਾਤ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਇਸ ਸੰਬੰਧੀ ਪੀੜਤ ਧਿਰ ਦੀ ਸ਼ਿਕਾਇਤ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਵੇਖੋ ਜੀ, ਰਾਤੀ ਮੈਨੂੰ ਦੇਰ ਰਾਤ ਪਤਾ ਲੱਗਾ ਸੀਗਾ, ਤਕਰੀਬਨ 2:30 ਵਜੇ ਏਐਸਆਈ ਜਸਵੀਰ ਸਿੰਘ ਨੇ ਮੈਨੂੰ ਦੱਸਿਆ ਸੀ ਕਿ ਪੱਖੋਵਾਲ ਕੋਲ ਲੜਾਈ ਹੋਈ ਹੈ, ਉੱਥੇ ਬੰਦੇ ਕਿਸੇ ਦੇ ਵਾੜੇ ਦੇ ਵਿੱਚ ਗਏ ਸੀਗੇ ਤੇ ਉਹਦੇ ਸੰਬੰਧੀ ਜਿਹੜੀ ਮੈਂ ਤਸਦੀਕ ਕਰ ਰਿਹਾ ਵੀ ਜੇ ਤੇ ਮਸਲਾ ਸਹੀ ਹੋਇਆ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ ਤੇ ਮੁਕੱਦਮਾ ਦਰਜ ਕਰਾਂਗੇ।
ਸਰ, ਕੋਈ ਪਿਸਟਲ ਵੀ ਬਰਾਮਦ ਹੋਈ ਉੱਥੋਂ ਪਿਸਤੌਲ ਵਗੈਰਾ?
ਦੇਖੋ ਜੀ, ਉਹ ਚੌਂਕੀ ਇੰਚਾਰਜ ਨੂੰ ਮੈਂ ਪੁੱਛਾਂਗਾ ਵੀ ਉੱਥੋਂ ਕੀ ਬਰਾਮਦ ਹੋਇਆ, ਫਿਰ ਉਹਦੇ ਨਾਲ ਗੱਲ ਕਰਕੇ ਵੈਰੀਫਾਈ ਕਰਕੇ ਦੱਸਾਂਗੇ।
ਕੀ ਕਾਰਵਾਈ ਕੀਤੀ ਜਾ ਰਹੀ ਸਰ ਅੱਗੇ ਜੀ?
ਅਜੇ ਫਿਲਹਾਲ ਆਪਾਂ ਪੜਤਾਲ ਕਰ ਰਹੇ ਹਾਂ, ਪੜਤਾਲ ਤੋਂ ਬਾਅਦ ਦੇਖਦੇ ਹਾਂ ਵੀ ਕੀ ਮਸਲਾ ਕੀ ਇਹਨਾਂ ਦਾ।